ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਜਗਦੀਪ ਸਿੰਘ, ਤੁਸੀਂ ਦੇਖ ਰਹੇ ਹੋ ਆਪਣਾ ਚੈਨਲ Landway property ਦਾ। ਇੱਕ ਵਾਰ ਫਿਰ ਸਵਾਗਤ ਹੈ ਜੀ। ਅੱਜ ਸੈਕਟਰ 123 ਮੋਹਾਲੀ ਦੀ ਲੋਕੇਸ਼ਨ ਤੇ 125 ਗਜ ਅਪਰੋਕਸੀਮੇਟ ਡਬਲ ਸਟੋਰੀ 4 BHK ਦਾ ਘਰ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਜਿਸ ਦੇ ਵਿੱਚ ਇੰਟਰਲੌਕ ਟਾਈਲ ਵਾਲਾ ਰੋਡ ਔਰ ਆਸ-ਪਾਸ ਸਾਰੇ ਘਰ ਬਣੇ ਹੋਏ ਆ, ਰਿਹਾਇਸ਼ੀ ਏਰੀਆ, ਡਿਵੈਲਪ ਸਾਰਾ ਇਹ ਏਰੀਆ। ਕਾਰ ਪੋਰਚ ਦੀ ਗੱਲ ਕਰੀਏ ਤਾਂ ਕਾਰ ਇੱਕ ਅੰਦਰ ਵੀ ਲਗਾ ਸਕਦੇ ਹਾਂ, ਬਾਹਰ ਵੀ ਗੱਡੀ ਦੀ ਪਾਰਕਿੰਗ ਹੈ। ਔਰ ਜੋ ਇਸ ਦੇ ਨਾਲ ਸਟੇਅਰਸ ਦੇ ਨੀਚੇ ਵਰਕ ਕੀਤਾ ਗਿਆ ਹੈ ਤੇ ਇਸ ਨੂੰ ਵੀ ਸਟੋਰੇਜ ਸਪੇਸ ਯੂਜ਼ ਕੀਤਾ ਗਿਆ ਇੱਧਰ ਗ੍ਰੀਨਰੀ ਵਾਸਤੇ ਸਾਰਾ। ਔਰ ਨਾਲ ਹੀ ਇੱਧਰ ਵਾਸ਼ਿੰਗ ਏਰੀਆ ਫਰੰਟ ਤੇ ਇਹ ਵੀ ਯੂਜ਼ ਕਰ ਸਕਦੇ ਹਾਂ। ਟਾਈਲ ਵਰਕ ਵਾਲ ਤੇ, welcome ਵਾਲ ਔਰ ਐਂਟਰੈਂਸ ਤੇ ਇਹ ਜਾਲੀ ਵਾਲਾ ਔਰ ਮੇਨ ਇਸ ਦਾ ਇਹ ਡੋਰ। ਮਾਡੂਲਰ ਕਿਚਨ ਬਣੀ ਹੋਈ ਹੈ। ਉੱਪਰ ਇਸ ਦੇ ਵਿੱਚ UPVC ਜੋ ਸਾਹਮਣੇ ਵਿੰਡੋ ਹੈ, ਐਗਜ਼ਾਸਟ ਫੈਨ ਵਾਸਤੇ ਸਪੇਸ, ਫਾਲ ਸੀਲਿੰਗ ਦਾ ਡਿਜ਼ਾਈਨ, ਵਾਈਟ ਸਨਮਾਈਕਾ ਦੇ ਨਾਲ ਯੂ ਸ਼ੇਪ ਦੇ ਵਿੱਚ ਇਹ ਕਿਚਨ ਹੈ, ਜਿਸ ਦੇ ਵਿੱਚ ਜੋ ਉੱਪਰ ਵੀ ਫਾਲ ਸੀਲਿੰਗ ਦਾ ਕੰਪਲੀਟ ਹੈ ਸਾਰਾ ਵਰਕ। ਇੱਧਰ ਰੈਫਰੀਜਰੇਟਰ ਵਾਸਤੇ ਸਪੇਸ, ਇਹ ਡਰਾਇੰਗ ਡਾਈਨਿੰਗ ਏਰੀਆ, ਜਿਸ ਦੇ ਵਿੱਚ ਅਸੀਂ ਦੇਖ ਰਹੇ ਹਾਂ ਇਸ ਦੇ ਵਿੱਚ ਸੋਫਾ ਸੈੱਟ ਲਗਾਇਆ ਗਿਆ ਹੈ ਔਰ ਇਸ ਦੇ ਨਾਲ ਹੀ ਸਪੇਸ ਇਸ ਦੇ ਵਿੱਚ ਫਿਰ ਵੀ ਕਾਫੀ ਹੈ। ਉੱਪਰ ਫਾਲ ਸੀਲਿੰਗ, ਵਾਲਪੇਪਰ ਦਾ ਡਿਜ਼ਾਈਨ, ਡਾਈਨਿੰਗ ਏਰੀਆ ਔਰ LED panel. ਤਾਂ ਫਸਟ ਇਹ ਇਸ ਦਾ ਬੈੱਡਰੂਮ ਆ ਜਾਂਦਾ, ਜਿਸ ਦੇ ਵਿੱਚ ਵਿਟਰੀਫਾਈਡ ਟਾਈਲ ਔਰ ਨਾਲ ਹੀ ਇਸ ਦੇ ਵਿੱਚ ਜੋ ਵਾਰਡਰੋਬਸ ਹੈ, ਨੀਚੇ ਵੀ ਜੋ ਡਰਾਅ ਦਿੱਤੇ ਗਏ ਆ, ਉੱਪਰ ਵੀ ਇਸ ਦੇ ਵਿੱਚ ਵਾਲ ਟੂ ਵਾਲ ਫੁੱਲ ਹਾਈਟ ਤੱਕ ਇਹ ਕੰਪਲੀਟ ਬਣੇ ਹੋਏ ਹੈ। ਔਰ ਨਾਲ ਹੀ ਇਹਦੇ ਵਿੱਚ ਫਾਲ ਸੀਲਿੰਗ, ਵਾਲਪੇਪਰ ਦਾ ਡਿਜ਼ਾਈਨ, ਰੂਮ ਸਪੇਸਿਸ ਹੈ। ਮਾਸਟਰ ਇਹ ਬੈੱਡਰੂਮ ਹੈ, ਅਟੈਚ ਇਸ ਦਾ ਵਾਸ਼ਰੂਮ ਹੈ। ਵਾਸ਼ਰੂਮ ਦੇ ਵਿੱਚ ਵੀ ਇੱਕ ਨਜ਼ਰ ਮਾਰਦੇ ਹਾਂ, ਜਿਸ ਦੇ ਵਿੱਚ ਟਾਈਲ ਵਰਕ ਔਰ ਸੈਨੇਟਰੀ ਦਾ ਸਾਰਾ ਵਰਕ ਕੰਪਲੀਟ ਹੈ ਔਰ UPVC ਜੋ ਵਿੰਡੋ ਦਿੱਤੀ ਗਈ ਹੈ। ਤਾਂ ਪਿੱਛੇ ਇਹ ਵਾਸ਼ਿੰਗ ਏਰੀਆ ਇਸ ਦੇ ਵਿੱਚ ਦਿੱਤਾ ਗਿਆ ਹੈ, ਜਿਸ ਤਰ੍ਹਾਂ ਵਾਸ਼ਿੰਗ ਮਸ਼ੀਨ ਲੱਗੀ ਹੋਈ ਹੈ। ਪਿੱਛੇ ਵੀ ਇਹ ਓਪਨ ਏਰੀਆ, ਟੂ ਸਾਈਡ ਓਪਨ ਦੇ ਇਹ ਪਲਾਟ ਹੈ, ਟੂ ਸਾਈਡ ਓਪਨ ਦਾ ਇਹ ਘਰ ਹੈ। ਸੈਕਿੰਡ ਇਹ ਬੈੱਡਰੂਮ ਇਸ ਦਾ ਆ ਜਾਂਦਾ, ਉਸੇ ਤਰ੍ਹਾਂ ਹੀ ਵਿਟਰੀਫਾਈਡ ਟਾਈਲ ਔਰ ਸਲਾਈਡਿੰਗ ਇਸ ਦੇ ਵਿੱਚ ਕਬੋਰਡਸ ਔਰ ਫਾਲ ਸੀਲਿੰਗ ਦਾ ਡਿਜ਼ਾਈਨ, ਨਾਲ ਹੀ ਇੱਧਰ ਅਟੈਚ ਇਸ ਦਾ ਵਾਸ਼ਰੂਮ ਹੈ। ਇਸ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਟਾਈਲ ਵਰਕ ਔਰ ਸੈਨੀਟਰੀ ਵਰਕ ਦਿੱਤਾ ਗਿਆ ਹੈ ਔਰ ਪਿੱਛੇ UPVC window ਉਸੇ ਤਰ੍ਹਾਂ ਹੀ ਨਾਲ ਜੋ ਪਿੱਛੇ ਵਾਲੀ ਬਾਲਕੋਨੀ ਇਸ ਨੂੰ ਅਟੈਚ ਕੀਤਾ ਗਿਆ। ਤਾਂ ਫਸਟ ਫਲੋਰ ਤੇ ਅਸੀਂ ਪਹੁੰਚ ਗਏ, ਜਿਸ ਤਰ੍ਹਾਂ ਸਟੇਅਰਸ ਇਸ ਦੀਆਂ ਬਾਹਰ ਤੋਂ ਹੈ, ਨਾਲ ਹੀ ਸਟੀਲ ਦੀ ਇਸ ਦੇ ਵਿੱਚ ਰੇਲਿੰਗ ਔਰ ਸਟੇਅਰਸ ਟੌਪ ਤੱਕ ਐਜ਼ it ਇਹ ਜਾ ਰਹੀਆਂ। ਫਰੰਟ ਇਹ ਇਸ ਦੀ ਬਾਲਕੋਨੀ ਹੈ, ਜਿਸ ਦੇ ਵਿੱਚ ਸਪੇਸੀਅਸ ਇਹ ਬਾਲਕੋਨੀ ਹੈ। ਫਰੰਟ ਗਲਾਸ ਔਰ ਰੇਲਿੰਗ, ਗ੍ਰਿਲ ਔਰ ਫਰੰਟ ਐਲੀਵੇਸ਼ਨ ਬਹੁਤ ਵਧੀਆ। ਔਰ UPVC ਇਸ ਏਰੀਆ ਦੇ ਵਿੱਚ ਫਸਟ ਫਲੋਰ ਤੇ ਵੀ UPVC windows ਦਿੱਤੀਆਂ ਗਈਆਂ। ਤਾਂ ਫਸਟ ਫਲੋਰ ਦਾ ਜੋ ਪੋਰਸ਼ਨ ਹੈ ਲਗਭਗ ਸਾਰਾ ਸੇਮ ਹੀ ਹੈ, ਜਿਸ ਦੇ ਵਿੱਚ ਉਸੇ ਤਰ੍ਹਾਂ ਹੀ ਕਿਚਨ, ਵਾਰਡਰੋਬ, ਕਬੋਰਡਸ ਉੱਪਰ ਨੀਚੇ ਬਣੇ ਹੋਏ ਹੈ। ਔਰ ਨਾਲ ਹੀ ਇਸ ਦੇ ਵਿੱਚ ਜੋ ਦੇਖ ਰਹੇ ਹਾਂ ਸਾਹਮਣੇ ਵਿੰਡੋ, ਇਸ ਦੇ ਵਿੱਚ ਵੀ UPVC ਇਹ ਵਿੰਡੋ ਹੈ। ਫਾਲ ਸੀਲਿੰਗ ਦਾ ਇਸ ਦੇ ਵਿੱਚ ਡਿਜ਼ਾਈਨ ਹੈ ਔਰ ਨਾਲ ਵਾਲਪੇਪਰ ਔਰ AC ਦੀ ਇਸ ਦੇ ਵਿੱਚ ਅੰਡਰਗਰਾਉਂਡ ਵਾਇਰਿੰਗ, LED panel, ਦੋ ਪੈਰਲਲ ਰੂਮ ਇਸ ਦੇ ਵਿੱਚ ਦਿੱਤੇ ਗਏ।
ਫਸਟ ਫਲੋਰ ਦਾ ਇਹ ਫਸਟ ਬੈੱਡਰੂਮ ਹੈ, ਜਿਸ ਦੇ ਵਿੱਚ tile tracing, wallpaper, wardrobe, false ceiling ਔਰ ਜੋ ਪਿੱਛੇ ਬਾਲਕੋਨੀ ਹੈ ਔਰ ਅੱਗੇ ਤੁਸੀਂ ਦੇਖ ਰਹੇ ਹੋ ਜੋ ਸਾਹਮਣੇ ਮਾਰਕੀਟ ਹੈ, ਤਾਂ ਡੇਲੀ ਨੀਡ ਦਾ ਕੋਈ ਸਮਾਨ ਲੈਣਾ ਹੈ ਜਾਂ ਵਾਕਿੰਗ ਡਿਸਟੈਂਸ ਤੇ ਹੀ ਬਿਲਕੁਲ ਇਹ ਹੈ। ਅਟੈਚ ਵਾਸ਼ਰੂਮ ਹੈ, ਇਸ ਦੇ ਵਿੱਚ ਵੀ ਸਾਰੀ ਬ੍ਰਾਂਡਡ ਫਿਟਿੰਗ ਔਰ ਟਾਈਲ ਵਰਕ। ਤਾਂ ਸੈਕਿੰਡ ਇਹ ਬੈੱਡਰੂਮ ਇਸ ਦਾ ਆ ਜਾਂਦਾ। ਇਸ ਵਿੱਚ ਵੀ ਉਸੇ ਤਰ੍ਹਾਂ ਹੀ ਸਲਾਈਡਿੰਗ ਕਬਰਡਸ ਹੈ, ਫਾਲ ਸੀਲਿੰਗ ਔਰ ਨਾਲ ਹੀ ਅਟੈਚ ਇਸ ਦਾ ਵੀ ਵਾਸ਼ਰੂਮ ਉਸੇ ਤਰ੍ਹਾਂ ਹੀ ਦਿੱਤਾ ਗਿਆ। ਤਾਂ ਫਾਲ ਸੀਲਿੰਗ ਦੇ ਵਿੱਚ ਜੋ ਇਸ ਦੇ ਵਿੱਚ ਸਾਰੇ ਮਿਊਜ਼ਿਕ ਸਿਸਟਮ ਦੀ ਸਪੀਕਰਸ ਦੀ ਇਹਦੇ ਵਿੱਚ ਫਿਟਿੰਗ ਹੈ, ਜਿਸ ਤਰ੍ਹਾਂ ਉਹ ਦੇਖ ਰਹੇ ਹਾਂ। ਤਾਂ ਸਪੀਕਰਸ ਇਸ ਦੇ ਵਿੱਚ ਗਰਾਊਂਡ ਫਲੋਰ ਔਰ ਫਸਟ ਫਲੋਰ ਤੇ ਜੋ ਕਿ ਅਲੱਗ-ਅਲੱਗ ਐਂਪਲੀਫਾਰਮ ਰੱਖੇ ਗਏ ਹੈ, ਜਿਸ ਨੂੰ ਆਵਾਜ਼ ਉੱਪਰ ਨੀਚੇ ਦੀ ਤੁਸੀਂ ਘੱਟ ਵੱਧ ਕਰ ਸਕਦੇ ਆ। ਕੋਈ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਹੈ, ਕਿਸੇ ਤਰ੍ਹਾਂ ਦਾ ਕੋਈ ਸਤਸੰਗ ਕਰਾਉਣਾ ਹੈ ਜਾਂ ਧਾਰਮਿਕ ਪ੍ਰੋਗਰਾਮ ਜਾਂ ਕੋਈ ਫੰਕਸ਼ਨ ਕਰਨਾ, ਤਾਂ ਉਸ ਵਾਸਤੇ ਇਹ ਬੈਸਟ ਆਪਸ਼ਨ ਹੈ। ਤਾਂ ਮਿਊਜ਼ਿਕ ਵਾਸਤੇ ਅਲੱਗ ਤੋਂ ਕੋਈ ਸਪੀਕਰ ਵਗੈਰਾ ਤੁਹਾਨੂੰ ਨਹੀਂ ਲਗਾਉਣੇ ਪੈਣਗੇ ਤੇ ਇਸ ਦੇ ਵਿੱਚ ਇੰਸਟਾਲ ਕੀਤੇ ਗਏ ਹੈ। ਵਾਇਰਿੰਗ ਜੋ ਏਸੀ ਦੀ ਅੰਡਰਗਰਾਉਂਡ ਹੈ ਔਰ ਹੋਰ ਵੀ ਜੋ ਲਾਈਟਸ ਵਗੈਰਾ ਸਾਰੀ ਕੰਪਲੀਟ ਇਸ ਦੇ ਵਿੱਚ ਫਿਟਿੰਗ ਹੈ। ਕਬੋਰਡਸ, ਵਾਰਡਰੋਬਸ, ਟਾਈਲ ਟ੍ਰੇਸਿੰਗ ਔਰ ਸਾਰਾ ਹੀ ਪੇਂਟ ਵਰਕ ਬ੍ਰਾਂਡਡ ਕੰਮ ਕੀਤਾ ਗਿਆ ਹੈ। 2 BHK ground floor ਤੇ, 2 BHK ਇਸ ਦੇ ਫਸਟ ਫਲੋਰ ਤੇ ਔਰ 125 ਗਜ ਅਪਰੋਕਸੀਮੇਟ ਇਹ ਘਰ ਹੈ, ਜੋ ਕਿ ਟੂ ਸਾਈਡ ਓਪਨ ਹੈ। ਪਿੱਛੇ ਵੀ ਇਸ ਦੇ ਵਿੱਚ 10 ਫੁੱਟ ਦੀ ਜੋ ਰੋਡ ਹੈ, ਉਸ ਰੋਡ ਨੂੰ ਵੀ ਤੁਸੀਂ ਯੂਜ਼ ਕਰ ਸਕਦੇ ਆ। ਤਾਂ ਫਰੰਟ ਤੇ ਵੀ ਜੋ ਇੰਟਰਲੌਕ ਟਾਈਲ ਵਾਲਾ ਰੋਡ ਇਸ ਦੇ ਵਿੱਚ ਦਿੱਤਾ ਗਿਆ ਹੈ। ਸੈਕਟਰ 123 ਮੋਹਾਲੀ ਦੀ ਲੋਕੇਸ਼ਨ ਹੈ, ਜਿਸ ਤੇ ਲੋਨ ਫੈਸਿਲਿਟੀ ਅਵੇਲੇਬਲ ਹੈ ਔਰ ਰੋਡ ਵਾਕਿੰਗ ਡਿਸਟੈਂਸ ਤੇ ਹੈ, ਮਾਰਕੀਟ ਵਾਕਿੰਗ ਡਿਸਟੈਂਸ ਤੇ ਹੈ। ਤੇ ਇਸ ਦੇ ਰੇਟ ਦੀ ਗੱਲ ਕਰੀਏ ਤਾਂ 1 ਕਰੋੜ 20 ਲੱਖ ਇਸ ਦਾ ਆਸਕਿੰਗ ਪ੍ਰਾਈਸ ਹੈ, 1.20 CR ਇਸ ਦਾ ਰੇਟ ਹੈ। ਇਸੇ ਤਰ੍ਹਾਂ ਹੀ ਹੋਰ ਨਵੀਆਂ ਆਪਸ਼ਨਸ ਲੈ ਕੇ ਪੇਸ਼ ਹੁੰਦੇ ਰਵਾਂਗੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।